ਮਿੱਤਰੋ ਨਾ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨਾ ਗਾਵਾਂ ਮੱਝਾਂ ਦਿਖਾਵਾਂਗੇ ਪ੍ਰਦੀਪ ਕੋਲੇ। ਇਧਰਲੇ ਪਾਸੇ ਚੈੱਕ ਕਰ ਲਓ ਤੁਸੀਂ, ਮੈਂ ਕਹਿੰਦਾ ਮੋਟੀ ਮੋਟੀ ਜਾਣਕਾਰੀ ਦੇਵਾਂਗੇ ਕਿਉਂਕਿ ਲਾਈਵ ਕੀਤਾ ਸੀ ਆਪਾਂ ਤੇ ਲਾਈਵ ਦੇ ਵਿੱਚ ਆਪਾਂ ਸਾਰਾ ਰਿਕਾਰਡ ਦੱਸਿਆ ਹੋਇਆ ਤੇ ਇਹੋ ਜਿਹੀਆਂ ਮੱਝਾਂ ਬਾਈ ਕੋਲੇ ਆ। ਆਹ ਚੈੱਕ ਕਰ ਲਓ ਇੱਕ ਵਾਰੀ। ਸਤਿ ਸ੍ਰੀ ਅਕਾਲ ਬਾਈ ਪ੍ਰਦੀਪ।
ਸਤਿ ਸ੍ਰੀ ਅਕਾਲ ਬਾਈ।
ਅੱਛਾ ਪ੍ਰਦੀਪ, ਜਿਵੇਂ ਆਪਾਂ ਗੱਲ ਕਰ ਲਈਏ, ਸਾਰੇ ਭਰਾ ਜਾਣਦੇ, ਕੰਮ ਲੰਮਾ ਨਹੀਂ ਕਰਨਾ ਆਪਾਂ।
ਹਾਂ ਬਾਈ,
ਪਹਿਲੀ ਗੱਲ ਤਾਂ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਜਿਹੜੀ ਆਹ ਝੋਟੀ ਆ ਗਈ ਤੇਰੀ ਪਹਿਲੇ ਨੰਬਰ ਤੇ,
ਹਾਂ ਇਹ ਮੰਨ ਕੇ ਚੱਲ ਪਾ ਬਾਈ, ਆਪਾਂ ਮੋਟੀ ਮੋਟੀ ਡਿਟੇਲ ਦੇ ਦਿੰਦੇ ਆ। ਜਿਵੇਂ ਇਹ ਝੋਟੀਆਂ ਨੇ, ਇਹ ਅਠਾਰਾਂ ਅਠਾਰਾਂ ਵੀਹ ਵੀਹ ਕਿਲੋ ਵਾਲੀਆਂ ਝੋਟੀਆਂ ਨੇ।
ਕੀ ਰੇਟ?
ਰੇਟ ਬਈ ਇਹ ਦੋ ਪੰਜ ਦੀ ਦੇਵਾਂਗੇ।
ਦੋ ਪੰਜ ਦੀ। ਤੇ ਆਹਾ
ਹਾਂਜੀ, ਅੱਗੇ ਅੱਗੇ ਬੋਲਿਓ ਖਾਲੀ ਹੋਈ ਵਾਲੇ, ਜਿਵੇਂ ਆਹ ਝੋਟੀ ਆ, ਇਹਦੇ ਥੱਲੇ ਹੁਣ ਪੰਦਰਾਂ ਸੋਲਾਂ ਕਿਲੋ ਬਾਈ ਨੈਟ ਤਿਆਰ ਆ।
ਹਾਂ ਠੀਕ ਆ, ਕੈ ਦਿਨਾਂ ਦੀ ਸੂਈ ਇਹ?
ਇਹਨੂੰ ਤਿੰਨ ਦਿਨ ਹੋ ਗਏ ਬਾਈ ਸੂਈ ਨੂੰ।
ਲੇਵਾ ਬੜਾ ਸੋਹਣਾ ਯਾਰ ਇਹਦਾ।
ਬਾਹਲਾ ਸੋਹਣਾ ਲੇਵਾ ਬਾਈ, ਤੇ ਦੁੱਧ ਵੀ ਕਰਮ ਵਾਲੀ ਅਠਾਰਾਂ ਕਿਲੋ ਦੁੱਧ ਦੇ ਦੂਗੀ।
ਇੱਕ ਬਾਈ ਕਹਿੰਦਾ ਚੈਲੰਜ ਆ ਆਪਣਾ, ਜੇ ਕਿਸੇ ਮਤਲਬ ਮੱਝ ਨੂੰ ਆਪਾਂ ਏਖੜ ਲਾਇਆ ਹੋਵੇ, ਦੁੱਧ ਛੱਡਿਆ ਹੋਵੇ, ਤੇ ਇਹਦਾ ਬਈ ਆਪਾਂ ਰੇਟ ਬੜਾ ਵਾਜਬ ਕੀਤਾ।
ਹਾਂ ਬਾਈ, ਬਿਲਕੁਲ ਬਾਈ। ਹੁਣ ਬਾਈ ਐ ਮੰਨ ਲਾ, ਏਕੜ ਛੱਡਣ ਵਾਲੀ ਗੱਲ ਸੁਣ, ਪੰਜ ਬੱਤੀ ਹੋਏ ਪਏ ਨੇ, ਏਕੜ ਛੱਡਾਂ ਦੇ ਥੱਲੋਂ ਫਟਣ ਵਾਲੀ ਹੋ ਜਾਂਦੀ ਲੇਵੇ ਤੋਂ।
ਹਾਂ, ਕੀ ਕਿੰਨੇ ਚ?
ਹੁਣ ਇਹ ਬਾਈ ਦੇਵਾਂਗੇ ਇੱਕ ਲੱਖ ਪੈਂਹਠ ਹਜ਼ਾਰ ਦੀ।
ਪੈਂਹਠ ਦੀ। ਚੱਲ ਗਾਹਾਂ ਫਿਰ ਝੋਟਿਆ, ਆਹ ਦੇਖ,
ਅੱਗੇ ਹਲੇ ਬਾਈ ਤਿਆਰ ਕਰਕੇ ਵੇਚਣਾ, ਮੈਂ ਵੇਚਾਂਗੇ ਝੋਟੀ। ਵੀਹ ਕਿਲੋ ਦੁੱਧ ਦਿੱਤਾ ਹੋਇਆ, ਜੇ ਕੋਈ ਭਰਾ ਅੱਜ ਲੈਣ ਵਾਲਾ ਹੋਇਆ ਤਾਂ ਤਿੰਨ ਤਿੰਨ ਲੱਖ ਦੀ ਦਵਾਂ।
ਤੈਨੂੰ ਤੂੰ ਤੂੰ ਬੰਦਾ ਨਾ ਠੇਠਰਾ ਠੇਠਰਾ ਤੂੰ ਬੰਦਾ, ਹਾਂ ਜਮਾ ਠੇਠਰ ਬੰਦਾ ਤੂੰ।
ਕਿਵੇਂ
ਆ ਦੇਖੀ, ਜਿਹੜੀ ਝੋਟੀ ਚੰਗੀ ਸੀ ਉਹਨੂੰ ਕਹਿੰਦਾ ਮੈਂ ਤਿਆਰ ਕਰਕੇ ਦੇਊਂ। ਚੱਲ ਕੋਈ ਨੀ।
ਤਿਆਰ ਆਇਆ ਬਾਈ, ਪਤਾ ਕਿ ਅੱਜ ਇਹ ਤੇ ਕੀਮਤ ਉਨੀ ਨਹੀਂ ਭਰਦਾ ਭਰਾ, ਆਪਾਂ ਮੈਂ ਮੁੱਲ ਲਾ ਕੇ ਲਈ ਹੋਈ ਆ ਇਹ।
ਅੱਛਾ ਦੇ,
ਇਹ ਆਪਾਂ ਝੋਟੀ ਤਿੰਨ ਦੀ ਦੇਵਾਂਗੇ ਬਈ। ਹੁਣ ਇਹਦੀ ਕੁਆਲਿਟੀ ਦੇਖ ਲੈ, ਇੱਕ ਮਿੰਟ ਇੱਥੋਂ ਦੇਖ ਲੈ, ਮੂੰਹ ਤੋਂ ਲਾ ਕੇ ਫੇਸ ਕੁਆਲਿਟੀ ਤੋਂ ਲਾ ਕੇ
ਹਾਂ ਹਾਂ ਆ ਜਾ, ਤਾਂ ਹੀ ਮੈਂ ਆਖਿਆ ਆਹ ਦੇਖ ਲਓ, ਇਹ ਚ ਤੈਨੂੰ ਕੁਛ ਦਿਸਦਾ ਹੈ।
ਦੇਖਦਾ, ਆਪਾਂ ਦੱਸੇ ਨੇ ਆਪਾਂ ਨੂੰ ਵੀ ਦੀਦਾ ਸਾਹਮਣੇ।
ਆਹ
ਇਹ ਥੱਲੇ ਹੁਣ ਪੰਦਰਾਂ ਸੋਲਾਂ ਕਿਲੋ ਦੁੱਧ ਵੀਰੇ ਤਿਆਰ ਆ।
ਪੰਦਰਾਂ ਸੋਲਾਂ ਕਿਲੋ ਫਿਰ ਇੱਕ ਪਚੱਤਰ ਦੀ।
ਹਾਂ, ਇਹ ਦੇਵਾਂਗੇ ਇੱਕ ਪਚੱਤਰ ਦੀ।
ਤੇ ਆਹ ਚਾਰ ਦੰਦ ਕੱਟੀ ਪੈਂਹਠ, ਇੱਕ ਲੱਖ ਪੈਂਹਠ ਹਜ਼ਾਰ ਦੀ।
ਅੱਗੇ ਆ ਗਈ ਪਹਿਲਣ ਕੱਟੀ ਚਾਰ ਦੰਦ, ਇਹ ਦੇਵਾਂਗੇ ਵੀਰ ਜੀ ਪੈਂਹਠ ਹਜ਼ਾਰ ਦੀ, ਇੱਕ ਪੈਂਹਠ ਦੀ, ਇੱਕ ਪੈਂਹਠ ਦੀ।
ਵੱਡਾ ਕੰਮ ਹੋ ਜੂ।
ਹਾਂ, ਤੇ ਅੱਗੇ ਆ ਆ ਗਈ ਕਰਮਾਂ ਵਾਲੀ, ਵੀਹ ਕਿਲੋ ਦੁੱਧ ਦਿੱਤਾ ਹੋਇਆ ਇਹਦਾ।
ਹਾਂ, ਵੀਹ ਕਿਲੋ ਦੁੱਧ ਦਿੱਤਾ ਹੋਇਆ,
ਹਾਂ, ਇਹ ਦੇਵਾਂਗੇ ਬਾਈ ਜੀ ਦੋ ਪੈਂਤੀ।
ਦੋ ਪੈਂਤੀ ਦੀ।
ਹਾਂਜੀ, ਜਾਨਵਰ ਜਾਨਵਰ ਦੀ ਰੇਟ ਆ ਬਾਈ।
ਠੀਕ ਆ। ਹੁਣ ਹੁਣ ਕਿੰਨਾ ਮਤਲਬ ਇਹਦਾ ਆਪਾਂ?
ਇਹਦੇ ਥੱਲੇ ਹੁਣ ਸੋਲਾਂ ਕਿਲੋ ਤਿਆਰ, ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਬੋਲੀ ਤਿਆਰ, ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਵੀਰੇ ਬੋਲੀ ਤਿਆਰ ਆ।
ਅੱਛਾ, ਜਿਹੜੀ ਆ ਆ ਗਈ। ਅੱਛਾ ਬਾਈ ਪ੍ਰਦੀਪ, ਬਾਰਾਂ ਤੇਰਾਂ ਕਿਲੋ।
ਹਾਂ ਵੀਰੇ, ਰੇਟ ਬਾਈ ਜੀ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਜੀ।
ਠੀਕ ਆ, ਇਹਦਾ ਰੇਟ ਫਿਰ ਇੱਕ ਲੱਖ ਪੈਂਹਠ ਹਜ਼ਾਰ। ਆਹ ਦੇਖ ਲਓ ਹੁਣ ਇਹੋ ਜੀਆਂ ਜਿਵੇਂ ਆ
ਜਿਵੇਂ ਅੱਗੇ ਗਊ ਆ ਵੀਰੇ, ਬੋਲਿਓ ਖਾਲੀ ਹੋਈ ਹੋਈ ਆ, ਹੁਣ ਤਾਂ ਚੋਈ ਹੋਈ ਆ, ਤੇ ਇਹਦੇ ਥੱਲੇ ਭਲਾਂ ਥੋੜ੍ਹੀਆਂ ਹੈਗੀਆਂ, ਇਹ ਦੇ ਦਾਂਗੇ ਇੱਕ ਸਤਾਰਾਂ ਦੀ।
ਬੌਲੇ ਖਾਲੀ। ਹਾਂ, ਇੱਕ ਸਤਾਰਾਂ ਦੀ,
ਇਹ ਵੱਛੀ ਪਹਿਲਣ ਦੇ ਦਾਂਗੇ ਬਾਈ ਜੀ ਇੱਕ ਲੱਖ ਤੇ ਪੰਜ ਹਜ਼ਾਰ ਦੀ।
ਪੰਜ ਹਜ਼ਾਰ ਦੀ,
ਤੇ ਅੱਗੇ ਕਰਮਾਂ ਵਾਲੀ ਆ ਆ ਗਈ ਵੈੜ, ਹੋਇਆ ਪੁੱਤ ਖੜੀ, ਇਹ ਦੇ ਦਾਂਗੇ ਵੀਰ ਜੀ ਨੱਬੇ ਹਜ਼ਾਰ ਦੀ ਵੈੜ, ਬਹੁਤ ਚੰਗੀ ਵੈੜ ਆ।
ਨੱਬੇ ਹਜ਼ਾਰ ਦੀ, ਆਹਾ
ਅੱਗੇ ਜਿਹੜੀ ਆ ਇਹ ਦੇ ਦਾਂਗੇ ਇੱਕ ਲੱਖ ਦਸ ਹਜ਼ਾਰ।
ਦਸ ਹਜ਼ਾਰ ਦੀ, ਅੱਗੇ ਆਹਾ ਪਚਾਸੀ ਹਜ਼ਾਰ ਦੀ,
ਅੱਗੇ ਜਿੱਦਾਂ ਇਹ ਵੈੜਾਂ, ਇਹ ਦੋਨੇ ਦੇ ਦਾਂਗੇ ਪਚਾਸੀ ਪਚਾਸੀ ਦੀਆਂ ਵੈੜਾਂ।
ਆਹ ਦੋਨੇ ਪਚਾਸੀ ਪਚਾਸੀ।
ਇਹਦੇ ਮਗਰ ਵੱਛੀ ਆ, ਇਹਦੇ ਮਗਰ ਵੀਰੇ ਵੱਛਾ।
ਠੀਕ ਆ, ਚੱਲ।
ਉੱਠ ਪੁੱਤ। ਰੇਟ ਬਾਈ ਜਮਾਂ ਵਾਜਬ ਆਪਣੇ ਕੋਲੇ, ਜਿਹੜੇ ਚੰਗੇ ਜਾਨਵਰ ਵਧੀਆ ਸੋਹਣੀ ਕੀਮਤ ਤੇ ਵੀ ਜਿਹੜਾ ਲੈਣ ਵਾਲਾ ਭਰਾ ਵੀ ਖੁਸ਼ ਰਵੇ।
ਹੂੰ ਅੱਛਾ,
ਅੱਗੇ ਆਹ ਵੈੜ ਆ ਗਈ ਜਰਸੀ ਵੀਰ ਜੀ, ਇਹ ਦੇ ਦਾਂਗੇ ਬਿਆਸੀ ਹਜ਼ਾਰ ਦੀ।
ਬਿਆਸੀ ਹਜ਼ਾਰ ਦੀ,
ਕ੍ਰਾਸ ਦੇ ਦਾਂਗੇ ਉਹ ਆਪਣੀ ਪਚੱਤਰ ਹਜ਼ਾਰ ਦੀ।
ਪਚੱਤਰ ਹਜ਼ਾਰ ਦੀ। ਆ ਜਾ ਕਰਾਂ ਝੋਟਾ, ਬਾਹਰ ਆ ਜਾ ਕਰਾਂ। ਇਹ ਬੰਦਾ ਭਾਈ ਇਹ ਜਮਾ ਨਾ ਅੱਜ ਦੀ ਘੜੀ ਦਾ ਪ੍ਰਮਾਤਮਾ ਦਾ ਸਿਰ ਤੇ ਹੱਥ ਹੈ ਇਹਦਾ, ਤੇ ਚੰਗਾ ਜਾਨਵਰ ਲੈਂਦਾ ਤੇ ਮਾੜਾ ਜਾਨਵਰ ਨਹੀਂ ਕਦੇ ਲੈਂਦਾ। ਠੀਕ ਆ, ਬਾਕੀ ਫਿਰ ਜੇ ਉੱਨੀ ਇੱਕੀ ਹੋ ਜੇ ਉਹ ਆਪਦੀ ਭਾਈ ਫਾਰਮ ਤੇ।
ਆਪਾਂ ਦੱਸ ਵੀ ਦਿੰਨੇ ਆ ਬਾਈ ਜੀ, ਆਪਣੇ ਕੋਲੇ ਦਿੱਕਤ ਜਾਨਵਰ ਚ ਕੋਈ ਆਉਂਦੀ ਆ, ਵੀ ਭਰਾ ਤੈਂ ਖਰੀਦਣਾ, ਇਹਦੇ ਵਿੱਚ ਦਿੱਕਤ ਹੈਗੀ ਆ।
ਠੀਕ ਆ। ਅੱਛਾ,
ਹੁਣ ਜਿਵੇਂ ਇਹ ਜਰਸੀ ਹੈਗੀ ਬਾਈ, ਪਹਿਲੇ ਇਹ ਦੇ ਦਾਂਗੇ ਆਪਾਂ ਬਾਈ ਜੀ ਅੱਸੀ ਹਜ਼ਾਰ ਦੀ।
ਇਹ ਆਹਾ ਜਰਸੀ।
ਹਾਂਜੀ ਬਾਈ।
ਲੈ ਵੀ ਆਹਾ ਜਰਸੀ ਅੱਸੀ ਹਜ਼ਾਰ ਰੁਪਏ ਦੀ,
ਤੇ ਆਹ ਵੱਡੀ ਵੈੜ ਦੇ ਦਾਂਗੇ ਬਾਈ ਜੀ ਇੱਕ ਪੰਤਾਲੀ ਦੀ, ਦੁੱਧ ਹਾਂ ਚਾਲੀ ਕਿਲੋ ਦੁੱਧ ਦਿੱਤਾ ਹੋਇਆ ਬਾਈ।
ਇੱਕ ਲੱਖ ਪੰਤਾਲੀ ਹਜ਼ਾਰ ਦੀ, ਚਾਲੀ ਕਿਲੋ ਦੁੱਧ, ਚਾਲੀ ਕਿਲੋ ਪਹਿਲੇ ਸੂਏ ਦਿੱਤਾ ਹੋਇਆ
ਹਾਂ ਬਾਈ। ਉੱਠ ਪੁੱਤ।
ਆ
ਅੱਗੇ ਜਿਵੇਂ ਪਹਿਲਣ ਵੱਛੀ ਆ ਗਈ ਬਾਈ ਦੋ ਦੰਦ, ਇਹ ਦੇ ਦਾਂਗੇ ਇੱਕ ਪੰਦਰਾਂ ਦੀ ਬਾਈ।
ਹੈ ਇੱਕ ਪੰਦਰਾਂ ਦੀ।
ਹਾਂਜੀ।
ਆਹਾ ਉਹ ਨਗੀਨਾ ਦੇਖੀ ਮਿੱਤਰੋ ਆਹ
ਇਹ ਬੱਚੀ ਹੈ ਜਿੱਦਾਂ ਬਾਈ ਪਹਿਲਣ ਦੋ ਦੰਦ, ਇਹ ਦੇ ਦਾਂਗੇ ਇੱਕ ਲੱਖ ਤੀਹ ਹਜ਼ਾਰ ਦੀ।
ਹਾਂ, ਲੈ ਆਹ ਦੇਖ ਲਓ ਇੱਕ ਤੀਹ ਦੀ। ਤੇ ਆਹ ਡੱਡ ਮੱਡ
ਹਾਂ ਬਾਈ। ਜਿੱਦਾਂ ਆਹ ਡੱਡ ਮਾਡਾ, ਇਹ ਦੇ ਦਾਂਗੇ ਪਚਾਸੀ ਦੀ।
ਪਚਾਸੀ ਹਜ਼ਾਰ ਦੀ।
ਹਾਂਜੀ, ਬਹੁਤ ਵਧੀਆ ਜਾਨਵਰ ਆ ਬਾਈ।
ਆਹ ਦੇਖ ਲਓ ਪਚਾਸੀ ਹਜ਼ਾਰ ਦੀ ਜਾਂਦੀ ਹੈ। ਤੇ ਮੈਨੂੰ ਐਂ ਦੱਸ, ਆਹ ਤੋਕੜਾ ਕੀ ਸੱਤ ਮਹੀਨੇ
ਸੱਤ ਮਹੀਨੇ ਦੀ ਗੱਭਣ ਹੈ, ਪਚੱਤਰ ਦੀ।
ਪਚੱਤਰ ਦੀ।
ਹਾਂਜੀ।
ਤੇ ਆਹ ਡੱਡ ਮੱਡ ਇੱਕ ਹੋਰ ਬੈਠਾ
ਇਹ ਬਹੁਤ ਪਿਆਰਾ ਬੱਚਾ ਹੈਗਾ ਬਾਈ, ਇਹ ਦੇ ਦਾਂਗੇ ਅੱਜ ਇੱਕ ਪੰਤਾਲੀ ਦੀ।
ਇੱਕ ਪੰਤਾਲੀ ਦੀ।
ਹਾਂ ਤਿਆਰੀ ਤੇ ਬਾਈ ਜੀ ਦੇਖ ਆਪਣੇ ਕੋਲੇ ਆਪਾਂ ਮੌਕੇ ਵਾਲਾ ਰੇਟ ਦੱਸ ਦਿੰਦੇ ਜਿਹੜਾ ਹਫ਼ਤੇ 'ਚ ਨਿਬੜਨ ਵਾਲਾ।
ਠੀਕ ਆ।
ਜੇ ਕੋਈ ਜਾਨਵਰ ਕੱਚਾ ਖੜਦਾ ਘਰੇ ਤਿਆਰ ਹੁੰਦਾ, ਜਿਵੇਂ ਉਹਨੇ ਬੱਚੇ ਤਿਆਰੀ ਤੇ ਨਹੀਂ ਪਤਾ ਵੀਰੇ ਦੋ ਦੀ ਵੀ ਵਿਕ ਜੇ।
ਅੱਛਾ, ਜਿਵੇਂ ਇੱਕ ਆਹ ਜੰਬੋ ਗਾਂ ਆ ਗਈ।
ਇਹਦੇ ਬਵੰਜਾ ਦਿਨ ਬਾਕੀ ਆ ਬਾਈ, ਇਹ ਸਵਾ ਦੀ ਦੇ ਦਾਂਗੇ।
ਠੀਕ ਆ, ਬਵੰਜਾ ਦਿਨ ਬਾਕੀ, ਸਵਾ ਲੱਖ ਦੀ ਮਿੱਤਰੋ।
ਹਾਂਜੀ ਵੀਰੇ। ਹਾਂਜੀ, ਆਹ ਦੇ ਦਾਂਗੇ ਬਾਈ ਜੀ ਨੱਬੇ ਹਜ਼ਾਰ ਦੀ ਜਿਹੜੀ ਬੱਚੀ ਚੱਲੀ ਆ, ਇਹ ਇੱਕ ਪੰਜ ਦੀ ਦੇ ਦਾਂਗੇ ਜੀ।
ਆਹਾ ਨੱਬੇ ਦੀ, ਆਹ ਇੱਕ ਪੰਜ ਦੀ, ਤੇ ਆਹ
ਇਹ ਦੇ ਦਾਂਗੇ ਪਹਿਲਾਂ ਵੱਛੀ ਬਾਈ ਜੀ ਚਾਰ ਦੰਦ ਸਤਾਨਵੇਂ ਹਜ਼ਾਰ ਦੀ।
ਸਤਾਨਵੇਂ ਹਜ਼ਾਰ ਦੀ। ਅੱਗੇ ਆਹ
ਅੱਗੇ ਜਿਹੜੀ ਇਹ ਦੇ ਦਾਂਗੇ ਇੱਕ ਲੱਖ ਤੇ ਦਸ ਹਜ਼ਾਰ ਦੀ, ਜਿਹੜੀ ਮੂਹਰੇ ਵੱਡੀ ਵਹਿੜ ਆ ਉਹ ਵੀ ਇੱਕ ਦਸ ਦੀ ਦੇ ਦਾਂਗੇ।
ਆ ਵੀ ਇੱਕ ਦਸ ਦੀ, ਉਹ ਵੀ ਇੱਕ ਦਸ ਦੀ।
ਹਾਂ, ਇਹ ਚਿੱਟੀ ਦੇ ਦਾਂਗੇ ਪਚਾਨਵੇਂ ਦੀ।
ਆਹ ਚਿੱਟੀ ਪਚਾਨਵੇਂ ਹਜ਼ਾਰ ਦੀ,
ਹਾਂਜੀ, ਜਿਹੜੀ ਆਹ ਚਿੱਟਾ ਆਹ ਗਈ ਦੋਂਦੀ ਵੱਛੀ, ਇਹ ਦੇ ਦਾਂਗੇ ਪਚਾਸੀ ਦੀ।
ਇਹ ਆਹ ਪਚਾਸੀ ਹਜ਼ਾਰ ਦੀ। ਲੈ ਮਿੱਤਰੋ ਆਹ ਦੇਖੋ, ਲੈ ਪਚਾਸੀ ਹਜ਼ਾਰ ਰੁਪਿਆ ਰੇਟ ਆ ਇਹਦਾ।
ਹਾਂ ਬਾਈ ਹਾਂ, ਰੇਟ ਬਾਈ ਜਮਾ ਵਾਜਬ ਰੱਖੇ ਨੇ ਆਪਣੇ।
ਹੂੰ
ਅੱਗੇ ਜਿਹੜੀ ਆ ਗਈ ਇਹ ਦੇ ਦਾਂਗੇ ਇੱਕ ਤੇਰਾਂ ਦੀ ਵੀਰੇ, ਬੜੀ ਪਿਆਰੀ ਆ, ਇਹ ਨੱਬੇ ਹਜ਼ਾਰ ਦੀ ਦੇ ਦਾਂਗੇ।
ਇੱਕ ਤੇਰਾਂ ਦੀ। ਤੇ ਆਹ ਇਹ ਨੱਬੇ ਹਜ਼ਾਰ ਦੀ। ਤੇ ਆਹ
ਉੱਠ ਪੁੱਤ, ਉੱਠ ਉੱਠ।
ਉੱਠੇਗੀ ਇਹ ਤਾਂ ਮੈਂ
ਜਿਵੇਂ ਇਹਦੇ ਬਾਈ ਸੈਂਤੀ ਅਠੱਤੀ ਕਿਲੋ ਦੁੱਧ ਦੇ ਰੱਖਿਆ, ਦੁੱਧ ਹੁਣ ਵੀ ਐ ਨਹੀਂ ਪਤਾ ਐਤਕੀ ਵੀ ਪੈਂਤੀ ਤੋਂ ਬਾਹਰ ਦੁੱਧ ਦੇ ਦੇ ਹੁਣ ਗਰਮੀ 'ਚ।
ਹਾਂ ਟਿੱਬਾ ਹੀ ਹੈ ਇੱਕ, ਉਹ ਜਾਂਦਾ ਜਿਹੜਾ ਨਗੀਨਾ, ਇਹ ਨੱਬੇ ਹਜ਼ਾਰ ਦੀ।
ਹਾਂ, ਇਹ ਇੱਕ ਪੰਦਰਾਂ ਦੀ ਇਹ ਦੇ ਦਾਂਗੇ ਨੱਬੇ ਦੀ ਵੱਛੀ। ਕਹਿਣ ਦਾ ਮਤਲਬ ਬਾਈ ਕੁੱਲ ਮਿਲਾ ਕੇ ਸਾਰੇ ਤਰ੍ਹਾਂ ਦੇ ਜਾਨਵਰ ਆ, ਟੌਪ ਦੇ ਜਾਨਵਰ ਆ, ਪਹਿਲਣਾ ਦੂਜਣਾ ਵੀ ਆਓ ਤੇ ਝੋਲੀ 'ਚ ਰੱਸਾ ਪਾਓ।
ਠੀਕ ਆ, ਠੀਕ ਹੈ। ਲੈ ਵੀ ਮਿੱਤਰੋ, ਇਹ ਜੇ ਬਾਈ ਨਾਗ ਜਿਹੜੇ ਹੈਗਾ ਰੱਖਦਾ ਬਾਈ ਪ੍ਰਦੀਪ ਕੋਲੇ ਅੱਜ ਨਾ ਬਵੰਜਾ ਨਾਗ ਨੇ ਇਹ, ਦਸ ਮੱਝਾਂ।
ਜਿਵੇਂ ਹੁਣ ਆਹ ਖੜੀ ਆ, ਕੁਛ ਤਾਂ ਵਿੱਚ ਰਹਿ ਜਾਂਦੀਆਂ ਨੇ ਦਿਖਾਉਣ ਵਾਲੀਆਂ।
ਹਾਂ
ਹੁਣ ਇਹਨੇ ਜਿਵੇਂ ਬੱਤੀ ਤੇਤੀ ਕਿਲੋ ਦੁੱਧ ਦੇ ਰੱਖਿਆ, ਇੱਕ ਪੰਜ ਦੀ ਦੇ ਦਾਂਗੇ ਜਿੱਦਣ ਤਿਆਰ ਹੋਈ ਗਾਂ ਦਾ ਮੁੱਲ।
ਠੀਕ ਹੈ,
ਹੁਣ ਆਹ ਖੜੀਆਂ ਨੇ ਜਿਹੜੀਆਂ ਜਹਾਜ਼ ਵਹਿੜਾਂ ਨੇ, ਹੁਣ ਕਹਿ ਦਿੰਦਾ ਅਗਲਾ ਰਮਨ ਵੀਰੇ ਇਦਾਂ ਦੇ ਨਗੀਨੇ ਇਕੱਠੇ ਕਰਨੇ ਬਹੁਤ ਔਖੇ ਆ, ਵੀ ਆਮ ਇੱਕ ਦੋ ਤਾਂ ਬੰਦਾ ਲੈ ਲੈਂਦਾ, ਚਾਲੀ ਬਿਆਲੀ ਬਿਆਲੀ ਗਾਵਾਂ ਇਕੱਠੀਆਂ ਕਰਨੀਆਂ ਬਹੁਤ ਔਖੀਆਂ ਨੇ।
ਜਹਾਜ਼ ਬੈੜਾ ਬਹੁਤ ਔਖੀ ਹੈ।
ਹਾਂ, ਉਹ ਵੀ ਇੱਕੋ ਜੀਆਂ।
ਤੇ ਲੈ ਵੀ
ਪਰ ਇੱਕ ਗੱਲ ਦਾ ਚੈਲੰਜ ਆ, ਜਿਹੜੇ ਹੁਣ ਜਿਵੇਂ ਆਮ ਹੈਗੇ ਇੱਕ ਦੋ ਮੰਨ ਕੇ ਅਗਲਾ ਉਹ ਨੱਬੇ ਪਚਾਨਵੇਂ ਦੀ ਕ੍ਰਾਸ ਵੀ ਵੇਚਣ ਨੂੰ ਪੈਂਦੇ ਨੇ, ਪਰ ਆਪਾਂ ਹਫ਼ਤੇ ਦੇ ਹਫ਼ਤੇ ਜਾਨਵਰ ਇਹੋ ਜਿਹੇ ਤਾਰਿਆ ਕਰਾਂਗੇ ਵੀ ਚਾਹੇ ਨਫਾ ਸਾਲਾ ਦੋ ਹੀ ਬਚ ਜੇ, ਹਾਂ, ਪਰ ਅਗਲੇ ਨੇ ਰੂਹ ਖੁਸ਼ ਕਰਨ ਵਾਲੇ ਜਾਨਵਰ ਦੇਣਾ।
ਹੂੰ ਹੂੰ ਅੱਛਾ ਠੀਕ ਹੈ, ਬਹੁਤ ਬਹੁਤ ਧੰਨਵਾਦ।
ਹਾਂ, ਧੰਨਵਾਦ ਜੀ।